ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਪੰਦਰਾਂ। ਨੇਪਾਲ ਦਾ ਵਿਦਿਆਰਥੀ ਟੂਰ। ਆਉਣਾ ਜਾਣਾ ਤੇ ਤੋਰਾ ਫੇਰਾ ਜੱਗ ਦਾ ਦਸਤੂਰ ਰਿਹਾ ਹੈ। ਸਫ਼ਰਾਂ 'ਚੋਂ ਸਿੱਖਿਆ ਪਾਉਣੀ ਚੰਗਾ ਚੱਜ ਸਹੂਰ ਰਿਹਾ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਲਾਅ ਕਾਲਜ ਦਾ ਕੈਂਪਸ ਭੁਪਿੰਦਰਾ ਰੋਡ ਤੇ ਅੱਠ ਇੱਕ ਕੋਠੀ ਵਿੱਚ ਸੀ, ਜੋ ਬਾਅਦ ਵਿੱਚ ਲੋਕ ਨਿਰਮਾਣ ਵਿਭਾਗ ਦਾ ਵਿਸ਼ਰਾਮ ਘਰ ਬਣਿਆ, ਪਰ ਹੁਣ ਵਿਰਾਸਤੀ ਇਮਾਰਤ ਦਾ ਦਰਜਾ ਦੇਣ ਕਰਕੇ ਭੂਤ ਬੰਗਲਾ ਬਣਿਆ ਹੋਇਆ ਹੈ। ਮੈਂ ਉੱਨੀ ਸੌ ਪਚੱਤਰ ਤੋਂ ਉੱਨੀ ਸੌ ਸਤੱਤਰ ਤੱਕ ਰਾਤ ਦੀ ਸ਼ਿਫਟ ਵਿੱਚ ਲਾਅ ਦਾ ਤੇ ਉੱਨੀ ਸੌ ਸਤੱਤਰ ਤੋਂ ਅਠੱਤਰ ਤੱਕ ਆਖਰੀ ਸਾਲ ਵਿੱਚ ਦਿਨ ਦੀ ਸ਼ਿਫਟ ਦਾ ਵਿਦਿਆਰਥੀ ਰਿਹਾ, ਜਦੋਂ ਵਿਦਿਆਰਥੀ ਯੂਨੀਅਨ ਦਾ ਪ੍ਰਧਾਨ ਬਣਨ ਦਾ ਸੁਭਾਗ ਪ੍ਰਾਪਤ ਹੋਇਆ, ਜਿੱਥੋਂ ਮੇਰੀ ਜ਼ਿੰਦਗੀ ਵਿੱਚ ਆਤਮ ਵਿਸ਼ਵਾਸ ਅਤੇ ਕੁਝ ਹੋਰ ਕਰ ਸਕਣ ਦਾ ਹੌਸਲਾ ਉਤਪੰਨ ਹੋਇਆ। ਕਈ ਸਾਲਾਂ ਤੋਂ ਲਾਅ ਵਿਭਾਗ ਦਾ ਕੋਈ ਵਿਦੇਸ਼ੀ ਟੂਰ ਨਹੀਂ ਸੀ ਗਿਆ, ਜਿਸ ਦਾ ਕਾਰਨ ਇਹ ਸੀ ਕਿ ਇੱਕ ਵਾਰੀ ਸ਼੍ਰੀਲੰਕਾ ਦੇ ਟੂਰ ਤੇ ਗਏ ਸੀ, ਉੱਥੇ ਮੁੰਡੇ ਲੜ ਪਏ ਸਨ। ਕਾਫੀ ਬਦਕਲਾਮੀ ਹੋਣ ਕਾਰਨ ਯੂਨੀਵਰਸਿਟੀ ਪ੍ਰਸ਼ਾਸਨ ਅਤੇ ਲਾਅ ਦੇ ਅਧਿਆਪਕ ਟੂਰ ਲਿਜਾਣ ਲਈ ਨਹੀਂ ਮੰਨਦੇ ਸਨ। ਖੈਰ, ਅਸੀਂ ਪ੍ਰੋਫੈਸਰ ਅਜੀਤ ਸਿੰਘ ਵਿਭਾਗ ਦੇ ਮੁਖੀ ਨੂੰ ਮਨਾ ਲਿਆ ਤੇ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਕੋਈ ਉਲਾਂਭਾ ਨਹੀਂ ਲਿਆਵਾਂਗੇ। ਪ੍ਰੋਫੈਸਰ ਜੀ ਐਸ ਬਾਜਵਾ ਤੇ ਪ੍ਰੋਫੈਸਰ ਐਮ ਆਰ ਗਰਗ ਸਾਡੇ ਨਾਲ ਟੂਰ ਦੇ ਲੀਡਰ ਬਣ ਕੇ ਜਾਣ ਲਈ ਮੰਨ ਗਏ। ਅਸੀਂ ਰੇਲ ਗੱਡੀ ਰਾਹੀਂ ਚਾਲੀ ਪੰਤਾਲੀ ਮੁੰਡੇ ਤੇ ਦਸ ਬਾਰਾਂ ਕੁੜੀਆਂ ਟੂਰ ਤੇ ਚੱਲ ਪਏ। ਮੇਰੇ ਲਈ ਇੱਕ ਨਵਾਂ ਤਜਰਬਾ ਸੀ ਤੇ ਇੱਕ ਚੁਣੌਤੀਆਂ ਭਰਿਆ ਮੌਕਾ ਸੀ। ਵਿਦਿਆਰਥੀ ਟੂਰ ਟੋਲੀ ਬਾਂਦਰ ਸੈਨਾ ਹੁੰਦੀ ਹੈ। ਬਾਂਦਰ ਤਾਂ ਇੱਕ ਹੀ ਮਾਨ ਨਹੀਂ ਹੁੰਦਾ। ਬਾਂਦਰਾਂ ਦੀ ਫੌਜ ਲੈ ਕੇ ਚੜ੍ਹਾਈ ਕਰਨੀ ਤੇ ਫੌਜ ਨੂੰ ਕਮਾਂਡ ਕਰਨਾ ਕੋਈ ਸੌਖਾ ਕੰਮ ਨਹੀਂ ਹੁੰਦਾ। ਦੂਸਰਾ, ਜਿਵੇਂ ਕਹਿੰਦੇ ਨੇ, ਨਾਈਆਂ ਦੀ ਜੰਜ ਵਿੱਚ ਸਭੇ ਸਾਊ। ਲਾਅ ਦੇ ਸਾਰੇ ਹੀ ਵਿਦਿਆਰਥੀ ਇੱਕ ਦੂਜੇ ਤੋਂ ਤੀਸ ਮਾਰ ਖਾਂ ਕਹਾਉਂਦੇ ਸਨ। ਜ਼ਿਆਦਾਤਰ ਸ਼ਹਿਰੀ ਖੇਤਰ ਦੇ ਬੜੇ ਬੜੇ ਘਰਾਂ ਦੇ ਕਾਕੇ ਤੇ ਕਾਕੀਆਂ। ਮੇਰੇ ਲਈ ਦੋ ਗੱਲਾਂ ਮੇਰੇ ਹੱਕ ਵਿੱਚ ਜਾਂਦੀਆਂ ਸਨ। ਇੱਕ ਤਾਂ ਮੇਰੇ ਟੀਚਰ ਜੋ ਟੂਰ ਦੇ ਲੀਡਰ ਸਨ, ਉਹ ਮੇਰੇ ਲਈ ਪੂਰੀ ਤਨਦੇਹੀ ਨਾਲ ਸ਼ੁਭ ਚਿੰਤਕ ਅਤੇ ਮਿਹਰਬਾਨ ਸਨ। ਅਸਲ ਵਿੱਚ ਉਹ ਮੈਨੂੰ ਆਪਣੇ ਛੋਟੇ ਭਰਾਵਾਂ ਨਾਲੋਂ ਵੀ ਵੱਧ ਪਿਆਰ ਕਰਦੇ ਸਨ। ਉਹ ਨਹੀਂ ਚਾਹੁੰਦੇ ਸਨ ਕਿ ਇਸ ਵਾਰ ਟੂਰ ਸਮੇਂ ਕੋਈ ਅਣਸੁਖਾਵੀਂ ਘਟਨਾ ਵਾਪਰੇ ਜਾਂ ਖੁਨਾਮੀ ਵਾਲੀ ਗੱਲ ਹੋਵੇ। ਦੂਜਾ, ਮੈਂ ਖੁਦ ਮੀਟ ਸ਼ਰਾਬ ਦੇ ਸੇਵਨ ਤੋਂ ਮੁਕਤ ਹਾਂ, ਵਰਨਾ ਸਫ਼ਰ ਵਿੱਚ ਇਹ ਚੀਜ਼ਾਂ ਅਕਸਰ ਨਵੀਂ ਸਮੱਸਿਆ ਖੜ੍ਹੀ ਕਰ ਦਿੰਦੀਆਂ ਹਨ। ਸਾਡਾ ਹੈੱਡ ਮੇਰੇ ਤੇ ਵਿਸ਼ਵਾਸ ਕਰਦਾ ਸੀ। ਅਸੀਂ ਚਲਦੇ ਚਲਾਉਂਦੇ ਸਮਸਤੀਪੁਰ ਦੇ ਸਟੇਸ਼ਨ ਤੇ ਪਹੁੰਚ ਗਏ, ਜਿੱਥੋਂ ਸਟੀਮਰ ਰਾਹੀਂ ਪਟਨੇ ਜਾਣਾ ਸੀ ਤੇ ਪਟਨੇ ਤੋਂ ਨੇਪਾਲ ਜਾਣ ਲਈ ਦਰਭੰਗਾ ਬਾਰਡਰ ਤੋਂ ਲੰਘਣਾ ਸੀ। ਤਕਰੀਬਨ ਪੰਜ ਸੌ ਸੱਤ ਸੌ ਸਵਾਰੀਆਂ ਵਾਲਾ ਸਟੀਮਰ ਸੀ, ਜਿਸ ਵਿੱਚ ਪੂਰੀ ਰੇਲ ਗੱਡੀ ਦਾ ਮਾਲ ਅਤੇ ਸਵਾਰੀਆਂ ਬੈਠ ਸਕਦੀਆਂ ਸਨ। ਸਟੀਮਰ ਵਿੱਚ ਇੱਕ ਅਵਲ ਦਰਜੇ ਦਾ ਡੱਬਾ ਸੀ, ਜਿਸ ਵਿੱਚ ਅਸੀਂ ਸਾਰਿਆਂ ਨੇ ਆਪਣਾ ਸਮਾਨ ਟਿਕਾ ਦਿੱਤਾ। ਸਫ਼ਰ ਵਿੱਚ ਤਕਰੀਬਨ ਦੋ ਘੰਟੇ ਲੱਗਣੇ ਸੀ। ਇਸ ਕਰਕੇ ਸ਼ਾਮ ਦੇ ਵੇਲੇ ਮਸਤੀ ਵਿੱਚ ਆਏ ਮੁੰਡੇ ਕੁੜੀਆਂ ਨੱਚਣ ਟੱਪਣ, ਭੰਗੜਾ ਤੇ ਗਿੱਧਾ ਪਾ ਕੇ ਬੋਲੀਆਂ ਪਾਉਣ ਲੱਗ ਪਏ। ਜਿਹੜੇ ਬੰਦੇ ਕੂਪੇ ਵਿੱਚ ਬੈਠੇ ਸੀ, ਉਹ ਬਾਹਰ ਕੱਢ ਦਿੱਤੇ। ਬਿਹਾਰੀ ਵੀ ਮਸਤੀ ਵਿੱਚ ਆ ਕੇ ਬਾਹਰੋਂ ਭੰਗੜਾ, ਬੋਲੀਆਂ ਤੇ ਨਾਚ ਵਿੱਚ ਸ਼ਾਮਲ ਹੋਣ ਲਈ ਉਤਾਵਲੇ ਹੋ ਗਏ।
ਸਾਡੇ ਬੰਦਿਆਂ ਨੂੰ ਇਹ ਗੱਲ ਚੰਗੀ ਨਾ ਲੱਗੀ। ਉਲਟਾ ਢਾਈ ਮਾਹ ਟੋਟਰੂ ਬਿਹਾਰ ਦੇ ਭਈਆਂ ਨੂੰ ਉਹਨਾਂ ਦੀ ਧਰਤੀ ਤੇ ਹੀ ਨਹੀਂ ਬਲਕਿ ਸਮੁੰਦਰ ਵਿੱਚ ਵੰਗਾਰਨ ਲੱਗ ਪਏ। ਇੱਕ ਕਰੇਲਾ ਦੂਜਾ ਨਿੰਮ ਚੜ੍ਹਿਆ, ਉਹਨਾਂ ਨੂੰ ਕੌਣ ਰੋਕੇ? ਬਿਹਾਰ ਦੇ ਭਈਏ ਇੱਕ ਇੱਕ ਕਰਕੇ ਸਾਡੇ ਗਲ ਪੈ ਗਏ। ਉਹ ਕਹਿਣ ਲੱਗੇ, ਇਹ ਮੁਜਰਾ ਬੰਦ ਕਰੋ, ਡਿੱਬੇ ਸੇ ਬਾਹਰ ਨਿਕਲੋ। ਸਾਡੇ ਭਾਅ ਦੀ ਬਣ ਗਈ, ਉਹ ਵੱਧ ਅਸੀਂ ਥੋੜ੍ਹੇ, ਨਾਲੇ ਕੁੱਤਾ ਵੀ ਆਪਣੀ ਗਲੀ ਵਿੱਚ ਸ਼ੇਰ ਹੁੰਦਾ। ਸਾਡੇ ਨਾਲ ਯੂਨੀਵਰਸਿਟੀ ਦਾ ਇੱਕ ਮੁਲਾਜ਼ਮ ਸਰਦਾਰ ਸਰਬਜੀਤ ਸਿੰਘ ਪੁਰਾਣਾ ਕਾਮਰੇਡ ਸੀ। ਉਸਨੇ ਮੇਰੀ ਮਦਦ ਤੇ ਆ ਕੇ ਢਲਕ ਬੋਚ ਲਈ। ਉਹ ਉਹਨਾਂ ਦੇ ਇੱਕ ਲੀਡਰ ਨੂੰ, ਜੋ ਸਾਡੇ ਨਾਲ ਖੈਬੜ ਰਿਹਾ ਸੀ, ਉਹਨਾਂ ਨੂੰ ਇੱਕ ਪਾਸੇ ਕਰਕੇ ਕਹਿਣ ਲੱਗਿਆ, ਕਾਮਰੇਡ ਬਾਤ ਸੁਣੋ, ਹਮ ਡੱਬੇ ਸੇ सामान बाहर निकाल लेते हैं, हम आपके घर आए हैं, मेहमान को ऐसे मत करो, हम भी कामरेड हैं, C P I M L में काम करते हैं। ਉਸਨੇ ਇੱਕ ਦੋ ਕੌਮੀ ਪੱਧਰਾਂ ਦੇ ਲੀਡਰਾਂ ਦੇ ਨਾਮ ਲਏ। ਉਸ ਦੀ ਸਾਡੇ ਨਾਲ ਕੋਈ ਸਾਂਝ ਹੀ ਬਣ ਗਈ। ਇਸ ਗੱਲ ਤੇ ਸਮਝੌਤਾ ਹੋ ਗਿਆ ਕਿ ਸਾਰੇ ਆਦਮੀ ਡੱਬੇ ਚੋਂ ਬਾਹਰ ਖੁੱਲ੍ਹੇ ਥਾਂ ਤੇ ਹੋ ਜਾਣ। ਗੱਲ ਠੰਡੀ ਪੈ ਗਈ। ਅਸੀਂ ਆਪ ਡੱਬੇ ਚੋਂ ਬਾਹਰ ਆ ਗਏ ਤੇ ਲੜਕੀਆਂ ਤੇ ਸਮਾਨ ਵਿੱਚ ਹੀ ਰਹਿਣ ਦਿੱਤਾ। ਜਦੋਂ ਹਨੇਰੇ ਵੇਲੇ ਅਸੀਂ ਬੱਸ ਰਾਹੀਂ ਬਾਰਡਰ ਟੱਪ ਕੇ ਨੇਪਾਲ ਦੇ ਇੱਕ ਛੋਟੇ ਜਿਹੇ ਸ਼ਹਿਰ ਪੁੱਜ ਗਏ। ਉੱਥੇ ਰੋਟੀ ਖਾਣੀ ਸੀ ਤੇ ਰਾਤ ਨੂੰ ਬੱਸ ਲੈ ਕੇ ਕਾਠਮੰਡੂ ਪੁੱਜਣਾ ਸੀ। ਦਸ ਬਾਰਾਂ ਘੰਟੇ ਦਾ ਸਫ਼ਰ ਸੀ। ਅਸੀਂ ਬੱਸ ਦਾ ਪ੍ਰਬੰਧ ਕਰਨ ਉਪਰੰਤ ਵਾਪਸ ਮੁੜ ਆ ਰਹੇ ਸੀ। ਜਦੋਂ ਇੱਕ ਰੈਸਟੋਰੈਂਟ ਕੋਲ ਦੀ ਲੰਘ ਰਹੇ ਸੀ ਤਾਂ ਕੁਝ ਮੁੰਡੇ ਕੁੜੀਆਂ ਇਕੱਠੇ ਬੈਠੇ ਨਜ਼ਰ ਆਏ। ਉਹਨਾਂ ਦੇ ਲਿਬਾਸ ਤੇ ਪਹਿਰਾਵੇ ਤੋਂ ਪੰਜਾਬੀ ਲੱਗਦੇ ਸਨ। ਮੈਂ ਉਧਰ ਨਿਗਾਹ ਮਾਰ ਕੇ ਵੇਖੀ ਤਾਂ ਉਹ ਸਾਡੇ ਲਈ ਹੈਰਾਨੀ ਦੀ ਗੱਲ ਹੋਈ ਕਿ ਸਾਡੇ ਨਾਲ ਦੀਆਂ ਹੀ ਕੁਝ ਲੜਕੀਆਂ ਨੇਪਾਲੀ ਮੁੰਡਿਆਂ ਨਾਲ ਦਿਲ ਲੱਗੀ ਕਰ ਰਹੀਆਂ ਸਨ। ਮੈਂ ਪਿੰਡ ਦੇ ਸਰਪੰਚ ਵਾਂਗ ਉਹਨਾਂ ਦੇ ਗਲ ਪੈ ਗਿਆ। ਮੈਂ ਉਹਨਾਂ ਨੂੰ ਕਿਹਾ, ਬੀਬਾ ਤੁਸੀਂ ਕੋਈ ਤਾਂ ਸਮਝਦਾਰੀ ਕਰੋ, ਵਿਦੇਸ਼ ਵਿੱਚ ਆ ਕੇ ਕੁਝ ਅਨੁਸ਼ਾਸਨ, ਸ਼ਰਮ ਅਤੇ ਕੁਝ ਅਕਲ ਦੀ ਗੱਲ ਕਰੋ। ਰਾਤ ਹੋਣ ਲੱਗੀ ਏ, ਅਸੀਂ ਤੁਹਾਨੂੰ ਲੱਭਦੇ ਫਿਰਦੇ ਹਾਂ, ਤੁਸੀਂ ਮਸ਼ਗੂਲੇ ਕਰਨ ਲੱਗੀਆਂ ਹੋ। ਉਹ ਹੱਕੀਆਂ ਬੱਕੀਆਂ ਹੋ ਕੇ ਸਾਡੇ ਨਾਲ ਹੀ ਤੁਰ ਪਈਆਂ, ਪਰ ਉਹਨਾਂ ਨੇ ਆ ਕੇ ਪ੍ਰੋਫੈਸਰ ਕੋਲ ਮੇਰੀ ਸ਼ਿਕਾਇਤ ਕੀਤੀ ਕਿ ਪ੍ਰਧਾਨ ਨੇ ਉਹਨਾਂ ਨੂੰ ਇੰਜ ਘੂਰਿਆ ਜਿਵੇਂ ਉਹ ਕੋਈ ਉਹਨਾਂ ਦੇ ਗਾਰਡੀਅਨ ਜਾਂ ਪਿਓ ਚਾਚਾ ਤਾਇਆ ਹੋਵੇ। ਪ੍ਰੋਫੈਸਰ ਨੇ ਉਹਨਾਂ ਨੂੰ ਤੱਤਾ ਠੰਡਾ ਸਮੋ ਕੇ ਸਮਝਾਇਆ ਕਿ ਪ੍ਰਧਾਨ ਦੇ ਇਰਾਦੇ ਮਾੜੇ ਨਹੀਂ ਸੀ, ਇਹ ਸਭ ਕੁਝ ਅਨੁਸ਼ਾਸਨ ਖਾਤਰ ਅਤੇ ਉਹਨਾਂ ਦੀ ਇੱਜ਼ਤ ਦੀ ਬਿਹਤਰੀ ਲਈ ਹੀ ਕੀਤਾ ਸੀ। ਖੈਰ ਗੱਲ ਆਈ ਗਈ ਹੋ ਕੇ ਟਲ ਗਈ। ਨੇਪਾਲ ਵਿੱਚ ਬੱਸਾਂ ਦੇ ਰੂਟ ਨਹੀਂ ਚੱਲਦੇ। ਉਧਰ ਜ਼ਿਆਦਾਤਰ ਬੱਸਾਂ ਸਾਡੇ ਪੰਜਾਬ ਵਿੱਚ ਵਿਆਹ ਸ਼ਾਦੀਆਂ ਲਈ ਲਿਜਾਣ ਵਾਂਗ ਬੁੱਕ ਹੁੰਦੀਆਂ ਹਨ। ਟਰਾਂਸਪੋਰਟ ਕੰਪਨੀਆਂ ਦੇ ਦਫ਼ਤਰ ਨਾਲ ਸੰਪਰਕ ਕਰਕੇ ਬੁਕਿੰਗ ਹੁੰਦੀ ਹੈ। ਅਸੀਂ ਵੀ ਜ਼ਾਬਤੇ ਅਨੁਸਾਰ ਇੱਕ ਬੱਸ ਕਾਠਮੰਡੂ ਲਈ ਬੁੱਕ ਕਰ ਲਈ। ਅਗਲੇ ਦਿਨ ਬੱਸ ਰਾਹੀਂ ਦਿਨ ਰਾਤ ਚਲਦੇ ਚਲਾਉਂਦੇ ਕਾਠਮੰਡੂ ਪੁੱਜ ਗਏ। ਉੱਥੇ ਬੜੇ ਮੰਦਰ, ਬਾਜ਼ਾਰ, hotel, restaurant, mall, university campus ਆਦਿ ਘੁੰਮੇ ਤੇ ਆਨੰਦ ਮਾਣਿਆ। ਨੇਪਾਲ ਵਿੱਚ ਮੁੰਡੇ ਕੁੜੀਆਂ ਤੋਂ ਲੈ ਕੇ ਪ੍ਰੋਫੈਸਰਾਂ ਨੇ ਵੀ ਬਾਜ਼ਾਰ ਵਿੱਚ ਰੱਜ ਕੇ ਖਰੀਦੋ ਫਰੋਖਤ ਕੀਤੀ। ਵਿਸਕੀ ਦੀਆਂ ਬੋਤਲਾਂ ਤੋਂ ਲੈ ਕੇ ਅੰਡਰਗਾਰਮੈਂਟਸ, ਕੈਮਰੇ, ਪੈਂਟਾਂ, ਕਮੀਜ਼ਾਂ, ਬਿੰਦੀਆਂ, ਸੁਰਖੀਆਂ, ਕਰੀਮ ਪਾਊਡਰ ਤੱਕ। ਕਾਰਨ ਇਹ ਸੀ ਕਿ ਨੇਪਾਲ ਵਿੱਚ ਵਿਦੇਸ਼ੀ ਵਸਤਾਂ ਸਸਤੀਆਂ ਮਿਲਦੀਆਂ ਸਨ। ਉੱਥੇ ਆਪਣੀ ਕੋਈ ਚੀਜ਼ ਘੱਟ ਹੀ ਬਣਦੀ ਹੈ। ਕਸਟਮ ਫਰੀ ਹੋਣ ਕਰਕੇ ਬਹੁਤੇ ਲੋਕ ਖਰੀਦੋ ਫਰੋਖਤ ਕਰਨ ਲਈ ਹੀ ਜਾਂਦੇ ਹਨ। ਅਸੀਂ ਬਾਜ਼ਾਰ ਵਿੱਚ ਮੇਰੇ ਪ੍ਰੋਫੈਸਰ ਬਾਜਵਾ ਲਈ ਇੱਕ ਜਾਕਟ ਖਰੀਦ ਰਹੇ ਸੀ। ਦੁਕਾਨ ਵਿੱਚ ਇੱਕ ਚੰਬ ਲਿਆ ਹੋਇਆ ਨੇਪਾਲੀ ਸ਼ਰਾਬੀ ਹਾਲਤ ਵਿੱਚ ਆ ਧਮਕਿਆ। ਉਸ ਦੇ ਮੂੰਹ ਵਿੱਚੋਂ ਬਦਬੂ ਆ ਰਹੀ ਸੀ ਤੇ ਲਾਲਾਂ ਵਗ ਰਹੀਆਂ ਸਨ। ਉਸ ਨੇ ਸਾਡੇ ਪ੍ਰੋਫੈਸਰ ਦੇ ਧੱਕਾ ਮਾਰ ਦਿੱਤਾ। ਚੇਲੇ ਦੇ ਸਾਹਮਣੇ ਕੋਈ ਗੁਰੂ ਦੀ ਬੇਅਦਬੀ ਕਰੇ, ਉਹ ਵੀ ਬਿਨਾਂ ਕਸੂਰ ਤੋਂ, ਬਰਦਾਸ਼ਤ ਕਰਨੀ ਔਖੀ ਹੈ।
ਮੈਂ ਨਾਲ ਦੀ ਨਾਲ ਉਸ ਨੇਪਾਲੀ ਦੇ ਜ਼ੋਰ ਦੀ ਧੌਣ ਤੇ ਮੁੱਕੀ ਮਾਰੀ, ਉਹ ਡਿੱਗ ਪਿਆ। ਸਾਡੇ ਨਾਲ ਇੱਕ ਹੋਰ ਸਾਡਾ ਵਿਦਿਆਰਥੀ ਸਾਥੀ ਸੀ, ਉਸ ਨੇ ਵੀ ਇੱਕ ਦੋ ਜੜ ਦਿੱਤੀਆਂ। ਦੁਕਾਨ ਵਿੱਚ ਰੌਲਾ ਪੈ ਗਿਆ ਤੇ ਨੇਪਾਲੀ ਇਕੱਠੇ ਹੋ ਗਏ, ਸਾਡੇ ਗਲ ਪੈਣ ਲੱਗੇ। ਮੈਂ ਦੁਕਾਨਦਾਰ ਨੂੰ ਕਿਹਾ, ਭਾਈ ਸਾਹਿਬ, ਤੁਹਾਡੀ ਦੁਕਾਨ ਵਿੱਚ ਗਾਹਕ ਦੀ ਬੇਇੱਜ਼ਤੀ ਹੋ ਰਹੀ ਹੈ, ਤੁਸੀਂ ਸਾਡੀ ਮਦਦ ਕਰੋ, ਅਸੀਂ ਇੱਥੇ ਕੋਈ ਲੜਨ ਤਾਂ ਨਹੀਂ ਆਏ, ਤੁਸੀਂ ਪਰਦੇਸੀਆਂ ਨਾਲ ਬਦਸਲੂਕੀ ਕਰਦੇ ਹੋ। ਉਹ ਕਹਿਣ ਲੱਗਾ, ਪਹਿਲਾਂ ਤੁਸੀਂ ਇਸ ਸ਼ਰਾਬੀ ਨੂੰ ਕੁੱਟ ਕੇ ਪੰਗਾ ਖੜ੍ਹਾ ਕੀਤਾ ਹੈ। ਮੈਂ ਉਸ ਨੂੰ ਕਿਹਾ, ਜਦੋਂ ਮੇਰੇ ਗੁਰੂ ਦੀ ਬੇਇੱਜ਼ਤੀ ਕਰ ਰਿਹਾ ਸੀ ਤਾਂ ਮੈਂ ਕੀ ਕਰਦਾ? ਕੋਈ ਦੁਕਾਨਦਾਰ ਇਕੱਠੇ ਹੋ ਗਏ। ਅਖੀਰ ਵਿੱਚ ਗੱਲ ਰਾਜ਼ੀਨਾਮੇ ਤੱਕ ਆਉਣ ਲੱਗੀ। ਦੁਕਾਨਦਾਰ ਮੇਰੇ ਤੇ ਵੱਧ ਨਾਰਾਜ਼ ਸਨ। ਮੈਂ ਕਿਹਾ, ਮੇਰੇ ਗੁਰੂ ਦੀ ਬੇਇੱਜ਼ਤੀ ਮੈਂ ਨਹੀਂ ਸਹਾਰ ਸਕਦਾ, ਮੇਰਾ ਗੁਰੂ ਮਾਫੀ ਨਹੀਂ ਮੰਗੇਗਾ, ਮੈਨੂੰ ਜੋ ਮਰਜ਼ੀ ਕਰੋ, ਮੈਂ ਕਰਨ ਲਈ ਤਿਆਰ ਹਾਂ। ਅਖੀਰੀ ਮੈਂ ਮਾਫੀ ਮੰਗ ਲਈ ਤੇ ਗੱਲ ਟਲ ਗਈ। ਅਜਿਹੇ ਮੇਲੇ ਮੁਸਾਫਰਾਂ ਤੇ ਅਜਿਹੀਆਂ ਛੋਟੀਆਂ-ਮੋਟੀਆਂ ਘਟਨਾਵਾਂ ਹੋਣੀਆਂ ਸੁਭਾਵਿਕ ਹੁੰਦੀਆਂ ਹਨ। ਆਖਰੀ ਦਿਨ ਸ਼ਾਮ ਦੇ ਵੇਲੇ ਅਸੀਂ ਫਿਰ ਟਰਾਂਸਪੋਰਟ ਕੰਪਨੀ ਤੋਂ ਇੱਕ ਭਾਰਤ ਦੇ ਬਾਰਡਰ ਤੱਕ ਬੱਸ ਕਰਨੀ ਸੀ। ਇੱਕ ਨੇਪਾਲੀ ਦਲਾਲ ਮੈਨੂੰ ਅਤੇ ਮੇਰੇ ਪ੍ਰੋਫੈਸਰ ਨੂੰ ਕਹਿਣ ਲੱਗਾ, ਮੈਂ ਤੁਹਾਨੂੰ ਦੋ ਨੰਬਰ ਵਿੱਚ ਇੱਕ ਅਜਿਹੀ ਬੱਸ ਅੱਧੇ ਕਿਰਾਏ 'ਤੇ ਇੰਤਜ਼ਾਮ ਕਰ ਦਿੰਦਾ ਹਾਂ ਜਿਸ ਦੀ ਵਾਰੀ ਨਹੀਂ, ਇਸ ਲਈ ਬਾਹਰ ਦੀ ਬਾਹਰ ਹੀ ਤੁਸੀਂ ਇੱਕ ਥਾਂ 'ਤੇ ਇਕੱਠੇ ਹੋ ਜਾਓ, ਸ਼ਾਮ ਨੂੰ ਬੱਸ ਤੁਹਾਨੂੰ ਲੈ ਜਾਵੇਗੀ। ਅਸੀਂ ਘੱਟ ਕਿਰਾਏ ਦੇ ਲਾਲਚ ਕਰਕੇ ਮੰਨ ਗਏ। ਉਹ ਮੈਨੂੰ ਆਪਣੇ ਨਾਲ ਹੀ ਲੈ ਕੇ ਬੱਸ ਵਾਲੇ ਨੂੰ ਮਿਲਾਉਣ ਤੁਰ ਪਿਆ। ਅਸੀਂ ਪੈਦਲ ਹੀ ਤੁਰਦੇ ਤੁਰਦੇ ਤੰਗ ਗਲੀਆਂ ਵਿੱਚੋਂ ਦੀ ਤਕਰੀਬਨ ਦੋ ਕਿਲੋਮੀਟਰ ਤੋਂ ਵੱਧ ਅੱਗੇ ਲੰਘ ਗਏ। ਉਹ ਆਖੀ ਜਾਵੇ, ਥੋੜ੍ਹੀ ਦੂਰ ਹੋਰ, ਥੋੜ੍ਹੀ ਦੂਰ ਹੋਰ। ਮੇਰੇ ਮਨ 'ਚ ਵੀ ਧੁੜਕੂ ਜਿਹਾ ਵੱਜਣ ਲੱਗਾ ਕਿ ਕਿਤੇ ਕੋਈ ਅਜਿਹਾ ਨਾ ਹੋਵੇ ਕਿ ਕੋਈ ਵਾਰਦਾਤ ਹੀ ਹੋ ਜਾਵੇ। ਪਿਛਲੇ ਸਾਥੀ ਪਿੱਛੇ ਮੇਰੇ ਫਿਕਰ ਵਿੱਚ ਸਨ। ਉਹਨਾਂ ਦਿਨਾਂ ਵਿੱਚ ਮੋਬਾਈਲ ਫੋਨਾਂ ਦਾ ਸਿਲਸਿਲਾ ਵੀ ਨਹੀਂ ਸੀ ਹੁੰਦਾ। ਮੈਂ ਅੰਦਰੋਂ ਘਬਰਾ ਵੀ ਰਿਹਾ ਸਾਂ ਤੇ ਨਾਲ ਦੀ ਨਾਲ ਅੱਗੇ ਤੁਰਦਾ ਵੀ ਜਾ ਰਿਹਾ ਸਾਂ। ਮੈਂ ਕਦੇ ਉਸਦੇ ਸਰੀਰ ਵੱਲ ਤੱਕਾਂ ਕਿ ਮਾਣਾ ਜੇ ਪੰਗਾ ਪੈ ਗਿਆ ਤਾਂ ਇਹਨਾਂ ਨੂੰ ਤਾਂ ਸੋਧ ਹੀ ਦੇਵਾਂਗਾ। ਰੱਬ ਦਾ ਨਾਮ ਲੈ ਕੇ ਚੱਲਦਾ ਗਿਆ। ਖੈਰ, ਆਖਰ ਪ੍ਰਾਈਵੇਟ ਬੱਸ ਦੇ ਡਰਾਈਵਰ ਤੇ ਕੰਡਕਟਰ ਕੋਲ ਪੁੱਜ ਗਏ। ਰਕਮ ਤੈਅ ਹੋ ਗਈ। ਮੈਂ ਉਹਨਾਂ ਨੂੰ ਕਿਹਾ ਕਿ ਪੈਸੇ ਸਾਡੀ ਟੀਮ ਇੰਚਾਰਜ ਕੋਲ ਹਨ, ਉਹ ਮੇਰੇ ਨਾਲ ਤੁਰ ਪੈਣ ਤੇ ਦੂਸਰਾ ਬੰਦਾ ਲੰਬੇ ਰੂਟ ਰਾਹੀਂ ਬੱਸ ਲੈ ਕੇ ਮਿੱਥੀ ਥਾਂ ਤੇ ਪੁੱਜ ਜਾਵੇ। ਮੈਨੂੰ ਮੁੜਿਆ ਵੇਖ ਕੇ ਮੇਰੇ ਦੋਸਤਾਂ ਤੇ ਪ੍ਰੋਫੈਸਰਾਂ ਦੇ ਸਾਹ ਵਿੱਚ ਸਾਹ ਆਇਆ। ਉਹ ਹੱਸਣ ਲੱਗੇ, ਅਸੀਂ ਤਾਂ ਪੂਰੀ ਤਰ੍ਹਾਂ ਘਬਰਾਏ ਹੋਏ ਸੀ, ਸ਼ੁਕਰ ਹੈ ਤੂੰ ਸਹੀ ਸਲਾਮਤ ਆ ਗਿਆ। ਮੇਰੇ ਪ੍ਰੋਫੈਸਰ ਸਾਹਿਬ ਕਹਿਣ ਲੱਗੇ, ਅਸੀਂ ਸੋਚ ਰਹੇ ਸੀ ਮਾਨਸ ਤਾਂ ਮਾੜਾ ਨਹੀਂ, ਮਗਰ ਜਾਪਦਾ ਵਕਤ ਦੀ ਬੇੜੀ ਬੈਠ ਗਈ ਹੈ। ਮੈਂ ਪੁੱਛਿਆ, ਸਰ ਉਹ ਕਿਵੇਂ? ਪ੍ਰੋਫੈਸਰ ਨੇ ਦੱਸਿਆ, ਹਰਿਆਣੇ ਵਿੱਚ ਕਿਸੇ ਬੰਦੇ ਦੀ ਮੌਤ ਹੋ ਗਈ। ਇੱਕ ਹਰਿਆਣਵੀ ਅਫਸੋਸ ਕਰਨ ਗਿਆ। ਉੱਥੇ ਪਹਿਲਾਂ ਵੀ ਦਸ ਪੰਦਰਾਂ ਬੰਦੇ ਅਫਸੋਸ ਕਰਨ ਲਈ ਆਏ ਸੀ। ਕੋਈ ਆਖੇ ਵਿਚਾਰੇ ਦੀ ਸਿਹਤ ਵੀ ਚੰਗੀ ਸੀ, ਕੋਈ ਬਿਮਾਰੀ ਨਹੀਂ ਸੀ, ਉਮਰ ਵੀ ਬਹੁਤ ਨਹੀਂ ਸੀ, ਕੋਈ ਮਾਨਸਿਕ ਪਰੇਸ਼ਾਨੀ ਵੀ ਨਹੀਂ ਸੀ, ਘਰੋਂ ਵੀ ਸੌਖਾ ਸੀ। ਇਹ ਦਿਨ ਆਨੰਦ ਮਾਣਨ ਦੇ ਸਨ। ਪਹਿਲਾਂ ਤਾਂ ਵਿਚਾਰਾ ਕਮਾਈ ਕਰਦਾ ਰਿਹਾ, ਹੁਣ ਬੱਚੇ ਉਡਾਰੂ ਹੋਏ ਸਨ। ਬਸ ਰੱਬ ਦੇ ਭਾਣੇ ਨੂੰ ਕੋਈ ਰੋਕ ਨਹੀਂ ਸਕਦਾ। ਉਹ ਬੰਦਾ ਜਦੋਂ ਅਫਸੋਸ ਕਰਨ ਲਈ ਮਰਨ ਵਾਲੇ ਦੇ ਪਰਿਵਾਰ ਨਾਲ ਆਪਣੇ ਮੂੰਹੋਂ ਕੋਈ ਅਜਿਹੀ ਗੱਲ ਕਹਿਣ ਦੀ ਕੋਸ਼ਿਸ਼ ਕਰੇ, ਐਨੇ ਨੂੰ ਦੂਸਰਾ ਕੋਈ ਹੋਰ ਬੰਦਾ ਬਿਲਕੁਲ ਹੂਬ-ਹੂਬ ਅਜਿਹੀ ਗੱਲ ਹੀ ਕਰ ਦੇਵੇ। ਉਹ ਕਾਫੀ ਚਿਰ ਬੇਸਬਰੀ ਜਿਹੀ ਵਿੱਚ ਬੈਠਾ ਰਿਹਾ। ਜਦੋਂ ਉਸ ਨੂੰ ਕੋਈ ਨਵੀਂ ਗੱਲ ਕਹਿਣ ਨੂੰ ਨਾ ਲੱਭੀ ਤਾਂ ਉਹ ਸੋਚਦਾ ਸੀ ਕਿ ਪੁਰਾਣੀਆਂ ਗੱਲਾਂ ਸਾਰੇ ਹੀ ਕਹਿ ਚੁੱਕੇ ਨੇ, ਹੋਰ ਕੋਈ ਬੋਲੇ। ਉਸਨੇ ਕੁਝ ਨਾ ਕੁਝ ਤਾਂ ਅਫਸੋਸ ਕਰਨ ਲਈ ਕਹਿਣਾ ਹੀ ਸੀ। ਅਖੀਰ ਨੂੰ ਬੋਲਿਆ, ਸਾਰੇ ਮਾਨਸ ਕੀ ਬਾਤ ਸੁਣਨੇ ਸੇ ਇਹ ਮਾਲੂਮ ਹੋਤਾ ਹੈ ਮਾਨਸ ਤੋਂ ਮਾੜਾ ਨਹੀਂ ਥਾ, ਬਸ ਵਕਤ ਦੀ ਬੇੜੀ ਬੈਠ ਗਈ।
ਵਿਚਾਰੇ ਕੀ ਮੌਤ ਦਾ ਵਕਤ ਆ ਗਿਆ। ਪਰਮਾਤਮਾ ਕੇ ਘਰ ਕੇ ਆਗੇ ਕੋਈ ਜ਼ੋਰ ਨਾ ਹੋਵੇ। ਸਾਡੇ ਪ੍ਰੋਫੈਸਰ ਕਹਿੰਦੇ, ਅਸੀਂ ਇਹ ਸੋਚ ਰਹੇ ਸੀ ਕਿ ਸਾਡਾ ਪ੍ਰਧਾਨ ਵੈਸੇ ਤਾਂ ਸਿਆਣਾ, ਸਮਝਦਾਰ ਤੇ ਤਜਰਬੇਕਾਰ ਹੈ, ਪਰ ਲੱਗਦਾ ਵਕਤ ਦੀ ਬੇੜੀ ਬੈਠ ਗਈ, ਜਿਹੜਾ ਇੰਨੀ ਦੇਰ ਹੋ ਗਈ ਵਾਪਸ ਹੀ ਨਹੀਂ ਪਰਤਿਆ। ਸੋ ਜਦੋਂ ਕੋਈ ਘਟਨਾ ਘਟਦੀ ਹੈ ਤਾਂ ਬੰਦੇ ਦੀ ਸਿਆਣਪ ਕਿਧਰੇ ਚਲੀ ਜਾਂਦੀ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਫਰਮਾਇਆ ਹੈ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਮਾੜਾ ਵਕਤ ਨਾ ਆਵੇ, ਰੱਬ ਅੱਗੇ ਇਹੀ ਸ਼ੁਕਰ ਕਰਨਾ ਚਾਹੀਦਾ ਕਿ ਮਾੜੇ ਬੰਦੇ ਨਾਲ ਵਾਹ ਨਾ ਪਵੇ। ਮਾੜੇ ਕਾਰਜ ਨਾ ਕਰੇ ਤੇ ਮਾੜੇ ਇਰਾਦੇ ਨਾ ਰੱਖੇ, ਕਰਮ ਕਰਦਾ ਚਲੇ ਤੇ ਫਲ ਦੀ ਆਸ ਛੱਡ ਕੇ ਕਰਮਸ਼ੀਲ ਰਹਿਣਾ ਹੀ ਠੀਕ ਹੁੰਦਾ ਹੈ। ਮੁੜਦੇ ਵੇਲੇ ਪੋਖਰਾ ਬਾਰਡਰ ਰਾਹੀਂ ਗੋਰਖਪੁਰ ਵਾਲੇ ਪਾਸਿਓਂ ਭਾਰਤ ਵਿੱਚ ਦਾਖਲ ਹੋਏ। ਰਾਤ ਦਾ ਵਕਤ, ਕਾਕੇ ਕਾਕੀਆਂ ਕੋਲ ਡਿਊਟੀ ਫ੍ਰੀ ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਤੇ ਹੋਰ ਸਜਾਵਟ ਤੇ ਖੁਸ਼ਬੂ ਦਾ ਸਮਾਨ। ਕਸਟਮ ਵਾਲਿਆਂ ਨੇ ਬੱਸ ਰੋਕ ਕੇ ਤਲਾਸ਼ੀ ਲੈਣ ਦਾ ਹੁਕਮ ਕਰਤਾ। ਸਾਡੇ ਅੱਲ੍ਹੜ ਮੁੰਡੇ ਕੁੜੀਆਂ ਫਿਰ ਆਲਮਾਲ ਹੋ ਗਏ। ਕਹਿੰਦੇ, ਪ੍ਰਧਾਨ ਜੀ ਕੁਝ ਕਰੋ, ਦੇ ਲੈ ਕੇ ਮਸਲਾ ਰਫਾ ਦਫਾ ਕਰੋ। ਮੈਂ ਕਿਹਾ, ਭਾਈ ਮੇਰੇ ਕੋਲ ਤਾਂ ਕੋਈ ਇਤਰਾਜ਼ਯੋਗ ਵਸਤੂ ਨਹੀਂ, ਦੂਜਾ ਮੈਂ ਦੇਣ ਲੈਣ ਦੇ ਧੰਦੇ ਵਿੱਚ ਨਹੀਂ ਪੈਂਦਾ। ਸਾਡੇ ਟੂਰ ਵਿੱਚ ਇੱਕ ਪ੍ਰੋਫੈਸਰ ਤੇ ਇੱਕ ਹੋਰ ਸਿਆਣੇ ਬੰਦੇ ਨੇ ਕਸਟਮ ਵਾਲਿਆਂ ਦਾ ਮੂੰਹ ਮੱਥਾ ਝੁਲਸ ਦਿੱਤਾ ਤੇ ਬੱਸ ਅੱਗੇ ਚੱਲਣ ਦਿੱਤੀ। ਅਸੀਂ ਸਾਰੇ ਵਿਦਿਆਰਥੀ ਵਿਦਿਆਰਥਣਾਂ ਚਾਈਂ ਚਾਈਂ ਲੌਟ ਕੇ ਬੁੱਧੂ ਘਰ ਕੋ ਆਏ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।